ਇਹ ਗੱਲ ਛੋਟੀ ਨਹੀਂ ਹੁੰਦੀ। ਸੰਗੋਵਾਲ ਸਾਹਿਬ, ਸਾਡੇ ਸਤਿਕਾਰਯੋਗ ਪ੍ਰਧਾਨ ਸ਼ੀਨੂ ਜੀ, ਜਿਹੜੇ ਕਨਵੀਨਰ ਹਲਕਾ ਆਤਮਨਗਰ, ਬਹੁਤ ਮਿਹਨਤ ਕੀਤੀ ਇਹਨਾਂ ਨੇ ਪਾਰਟੀ 'ਚ। ਪਰ ਕਈ ਵਾਰ ਕੀ ਹੁੰਦਾ ਨਾ, ਜੋ ਬੰਦੇ ਦੇ ਮਨ 'ਚ ਸੇਵਾ ਸਮਾਜ ਦੀ ਕਰਨ ਨੂੰ ਆਇਆ ਹੁੰਦਾ, ਕਿਉਂਕਿ ਜਿਹੜੇ ਮੈਂ ਦੇਖੇ ਆ ਇਸ ਵੇਲੇ ਸਾਰੇ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਟੀਮ, ਚਾਹੇ ਉਹ ਬਜ਼ੁਰਗ ਹੋਣ, ਬੜਾ ਵੱਡਾ ਐਕਸਪੀਰੀਅੰਸ ਆ ਉਹਨਾਂ ਕੋਲ। ਸਾਰਿਆਂ ਨੇ ਗੱਲਾਂ ਇੰਡਸਟਰੀ ਦੀਆਂ ਕੀਤੀਆਂ, ਕਿਸ ਤਰੀਕੇ ਨਾਲ ਸ਼ਹਿਰ ਦੇ ਹਾਲਾਤ, ਅੱਜ ਮਾਡਲ ਟਾਊਨ ਦੀ ਗੱਲ ਕਰੀਏ, ਕਿਸ ਤਰੀਕੇ ਨਾਲ ਉਹਨੂੰ ਕਮਰਸ਼ੀਅਲ ਕਰਕੇ ਸਾਰਾ ਖਤਮ ਕੀਤਾ ਜਾ ਰਿਹਾ। ਹਰ ਅਨਕਰੋਚਮੈਂਟ ਆ ਜਿਹੜੀ ਹਰ ਜਗ੍ਹਾ ਏ, ਕੋਈ ਰਹਿਣ ਥੋੜ੍ਹੀ ਉਰੇ ਤੋਂ ਸਾਰਾ ਛੱਡ ਛੱਡ ਬਾਹਰ ਨਿਕਲ ਰਹੇ ਆ। ਤੇ ਇਹ ਮਾਡਲ ਟਾਊਨ ਇਹ ਜਾਨ ਸੀ, ਦਿਲ ਸੀ ਸਾਡੇ, ਇੱਥੋਂ ਧੜਕਦਾ ਸੀ ਲੁਧਿਆਣੇ ਦਾ, ਤੇ ਅੱਜ ਇਹਨੂੰ ਇਸ ਤਰੀਕੇ ਨਾਲ ਕਮਰਸ਼ੀਅਲ ਕਰਕੇ ਜੋ ਇਹਦਾ ਹਾਲ ਕੀਤਾ ਹੋਇਆ, ਮਤਲਬ ਜਿਹੜੇ ਪੁਰਾਣੇ ਨੇ ਉਹ ਉਹ ਸੋਚਦੇ ਆ ਵੀ ਉਰੇ ਹੋ ਕੀ ਗਿਆ, ਕੰਕਰੀਟ ਦਾ ਜੰਗਲ ਬਣਦਾ ਜਾ ਰਿਹਾ। ਤੇ ਅੱਜ ਸ਼ੀਨੂ ਜੀ ਨੇ ਬੀਜੇਪੀ ਜੁਆਇਨ ਕੀਤੀ ਆ ਤੇ ਇਹਨਾਂ ਨੂੰ ਬਹੁਤ ਵੱਡਾ ਇੰਡਸਟਰੀ ਦਾ, ਕਿਉਂਕਿ ਇੰਡਸਟਰੀ ਨਾਲ ਜੁੜੇ ਹੋਏ ਨੇ, ਟ੍ਰੇਡ ਨਾਲ ਜੁੜੇ ਹੋਏ ਨੇ, ਜੋ ਵੱਡੀ ਜਿਹੜੀ ਆ ਉਹ ਇਹਨਾਂ ਨੂੰ ਅਹੁਦੇਦਾਰੀ ਸਾਡੇ ਜ਼ਿਲ੍ਹਾ ਪ੍ਰਧਾਨ ਆਉਣ ਵਾਲੇ ਦਿਨਾਂ 'ਚ ਦੇਣਗੇ ਜ਼ਿੰਮੇਵਾਰੀ। ਤੇ ਇਹ ਮੋਦੀ ਜੀ ਕਰਕੇ, ਕਿਉਂਕਿ ਇਸ ਵਾਰ ਹੁਣ ਆਸ ਹੀ ਉਹਨਾਂ ਤੇ ਆ, ਪਹਿਲਾਂ ਸਾਰੀਆਂ ਪਾਰਟੀਆਂ ਅਜ਼ਮਾ ਕੇ ਦੇਖ ਲਈਆਂ, ਕਿਸੇ ਨੇ ਕੁਛ ਨਹੀਂ ਕੀਤਾ, ਤੇ ਇਸ ਵਾਰ ਕਮਲ ਦਾ ਫੁੱਲ ਪਹਿਲੀ ਵਾਰ ਲੁਧਿਆਣੇ 'ਚ ਇਲੈਕਸ਼ਨ ਲੜ ਰਹੇ ਆ। ਤੇ ਅੱਜ ਮੈਂ ਸਾਰੇ ਚਿਹਰੇ ਦੇਖ ਰਿਹਾ, ਚਾਹੇ ਕੋਈ ਇੰਡਸਟਰੀ ਤੋਂ ਹੋਵੇ, ਚਾਹੇ ਕੋਈ ਮਜ਼ਦੂਰ ਹੋਵੇ, ਕੋਈ ਵੀ ਆ, ਉਹ ਮੋਦੀ ਜੀ ਤੋਂ ਆਸ ਰੱਖੀ ਬੈਠਾ ਵੀ ਮੋਦੀ ਜੀ ਗਰੰਟੀ ਦਿੰਦੇ ਆ, ਬਾਕੀ ਸੂਬੇ ਕਿਤੇ ਦੀ ਕਿਤੇ ਪਹੁੰਚ ਗਏ, ਸਾਡਾ ਲੁਧਿਆਣਾ ਵੀ ਉਸ ਕਮਲ ਦੇ ਫੁੱਲ ਥੱਲੇ ਇਸ ਵਾਰ ਆਏ ਤੇ ਮੋਦੀ ਸਾਹਿਬ ਉਰੇ ਡਿਵੈਲਪਮੈਂਟ ਦੀ ਜਿਹੜੀ ਇੰਡਸਟਰੀ, ਜਿਹੜਾ ਮੈਨਚੈਸਟਰ ਕਿਹਾ ਜਾਂਦਾ ਸੀ, ਅੱਜ ਉਹ ਹਾਲਾਤ ਉਹਦੇ ਕੀ ਆ ਵੀ ਸਭ ਨਿਕਲਣ ਨੂੰ ਫਿਰਦੇ ਆ। ਪਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਇੱਕ ਵਾਰ ਮੋਦੀ ਸਾਹਿਬ ਤੇ ਭਰੋਸਾ ਕਰਕੇ, ਚਾਹੇ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਐਸਸੀ ਆ, ਚਾਹੇ ਗਰੀਬ ਆ, ਕੋਈ ਅਮੀਰ ਆ, ਕਿਸੇ ਵੀ ਧਰਮ ਦਾ, ਉਹ ਇੱਕ ਵਾਰ ਮੋਦੀ ਜੀ ਦੇ ਨੂੰ ਵੋਟ ਕਰਕੇ ਲੁਧਿਆਣੇ ਤੇ ਪੰਜਾਬ 'ਚ ਦੇਖੇ। ਤੇ ਇਹ ਤਾਂ ਪਹਿਲਾਂ ਹੀ ਪੰਜਾਬ ਬਹੁਤ ਅੱਗੇ ਸੀ ਤੇ ਪੰਜਾਬ ਨੂੰ ਦੁਬਾਰਾ ਅੱਗੇ ਲੈ ਕੇ ਆਉਣਾ ਏ, ਉਹ ਗਰੰਟੀ ਮੋਦੀ ਸਾਹਿਬ ਤੋਂ ਅਸੀਂ ਲੈ ਕੇ ਆਏ ਹਾਂ।
ਬਿੱਟੂ ਜੀ, ਕੱਲ੍ਹ ਬੱਸ ਸਟੈਂਡ ਦੇ ਮਗਰਲਾ ਸੱਤ ਸੱਤ ਵਜੇ।
ਉਰੇ ਤਾਂ ਗੈਂਗਸਟਰਵਾਦ ਆ, ਉਰੇ ਤਾਂ ਕੋਈ ਮਤਲਬ ਕੋਈ ਕੰਟਰੋਲ ਹੀ ਹੈ ਨਹੀਂ ਕਿਸੇ ਤੇ। ਇਹ ਉਦੋਂ ਹੀ ਕੰਟਰੋਲ ਹੋਣਾ ਜਦੋਂ ਅਮਿਤ ਸ਼ਾਹ ਜੀ ਵਰਗੇ ਦਾ ਡੰਡਾ ਜਿਹੜਾ ਨਾ ਉਹ ਉਰੇ ਸਖਤ ਹੋਊਗਾ। ਫਿਰ ਦੇਖਿਓ ਜੇ ਕੋਈ ਲੱਭ ਗਿਆ ਉਰੇ ਮੈਨੂੰ ਕਹਿ ਦਿਓ। ਜਿਵੇਂ ਉੱਥੇ ਯੋਗੀ ਜੀ ਨੇ ਗਾਇਬ ਕੀਤੇ ਆ ਨਾ ਯੂਪੀ, ਉਵੇਂ ਹੀ ਪੰਜਾਬ 'ਚ ਇੱਕ ਗੈਂਗਸਟਰ, ਇੱਕ ਗੁੰਡਾ ਕਿਸੇ ਲੱਭ ਗਿਆ ਮੈਨੂੰ ਦੱਸ ਦਿਓ।
ਜੀ ਚੀਨੂ ਜੀ, ਅ, ਜਿਹੜੇ ਅੱਜ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਕਿਹੜੀਆਂ ਰਣਨੀਤੀਆਂ ਦੇਖ ਕੇ ਫੜਿਆ?
ਦੇਖੋ, ਮੈਂ ਆਮ ਪਾਰਟੀ ਛੱਡ ਕੇ ਅੱਜ ਭਾਰਤੀ ਬੀਜੇਪੀ ਜੁਆਇਨ ਕੀਤੀ ਹੈ, ਭਾਰਤੀ ਜਨਤਾ ਪਾਰਟੀ। ਅੱਜ ਮੇਰੇ ਗ੍ਰਹਿ ਵਿਖੇ ਐਮਪੀ ਸਾਹਿਬ ਰਵਨੀਤ ਸਿੰਘ ਬਿੱਟੂ ਜੀ ਆਏ ਨੇ ਤੇ ਉਹਨਾਂ ਦਾ ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਪਾਰਟੀ ਜੁਆਇਨ ਕਰਾਈ, ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੋ ਜ਼ਿੰਮੇਵਾਰੀ ਉਹ ਮੇਰੀ ਇਲੈਕਸ਼ਨ 'ਚੋਂ ਲਾਉਣਗੇ, ਤਨ ਮਨ ਨਾਲ ਆਪਾਂ ਪੂਰੀ ਨਿਭਾਵਾਂਗੇ।
ਕੀ ਪ੍ਰੋਬਲਮ ਸੀ ਕਿਉਂ ਪਾਰਟੀ ਛੱਡੀ ਹੈ?
ਦੇਖੋ, ਪ੍ਰੋਬਲਮ ਨਹੀਂ ਸੀਗੀ। ਪਾਰਟੀ ਦਾ ਮਕਸਦ ਹੈ ਇੱਕ ਦੂਜੇ ਨਾਲ ਚੱਲਣਾ, ਇੱਕ ਦੂਜੇ ਨਾਲ ਦੁੱਖ ਸੁੱਖ 'ਚ ਖੜ੍ਹਨਾ, ਤੇ ਦੁੱਖ ਸੁੱਖ 'ਚ ਪਾਰਟੀ ਇੱਕ ਦੂਜੇ ਨਾਲ ਨਹੀਂ ਖੜ੍ਹਦੀ, ਇਹ ਕਾਰਨ ਸੀਗਾ।
ਠੀਕ ਹੈ।